ਅੱਜ ਸਿੱਖਾਂ ਦੀ ਇਹ ਜਿਹੜੀ ਬਦਹਾਲੀ ਹੈ ਨਾ, ਇਹਦਾ ਕਾਰਨ ਸਿੱਖ ਖੁਦ ਨੇ। ਮੈਂ ਹੁਣੇ ਇੱਕ ਪੋਡਕਾਸਟ ਦੇਖ ਰਿਹਾ ਸੀ ਕਿਸੇ ਦਾ ਆਂਧਰਾ ਪ੍ਰਦੇਸ਼ ਚੋਂ, ਉਹ ਪੰਜਾਬ ਦੀ ਕਨਵਰਜਨ ਤੇ ਗੱਲ ਕਰ ਰਿਹਾ ਸੀਗਾ। ਤੇ ਮੈਂ ਅੱਗੇ ਵੀ ਕਹਿੰਦਾ ਵੀ ਕਿਉਂ ਗਰੀਬ ਸਿੱਖ ਕਨਵਰਟ ਨਾ ਹੋ ਜਾਏ ਯਾਰ? ਜਿਹੜਾ ਆਪਣੀ ਧੀ ਦੇ ਵਿਆਹ ਤੇ ਚੱਜ ਦਾ ਰਾਗੀ ਭੱਟ ਨਹੀਂ ਸੱਦ ਸਕਦਾ, ਚੱਜ ਦਾ ਗ੍ਰੰਥੀ ਨਹੀਂ ਸੱਦ ਸਕਦਾ ਨਾ। ਅਸੀਂ ਕਹਿੰਦੇ ਹਾਂ ਕਿ ਇਹ ਗ੍ਰੰਥੀ ਗੁਰੂ ਕੇ ਵਜ਼ੀਰ ਨੇ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਝੂਠ ਹੈ। ਮੇਰੀ ਇੱਕ ਵੀਡੀਓ ਬੜੀ ਵਾਇਰਲ ਗਈ ਜਿਸ 'ਚ ਮੈਂ ਕਿਹਾ ਸੀ ਜਿਹੜਾ ਸਭ ਤੋਂ ਨਖਿੱਧ ਬੰਦਾ ਪਾਠੀ ਬਣਦਾ ਹੈ ਹਨਾ, ਉਹ ਕੱਟ ਕੇ ਬੜੀ ਚੱਲੀ ਸੀਗੀ, ਪਰ ਉਹਦਾ ਜਿਹੜਾ ਅਗਲਾ ਹਿੱਸਾ ਨਹੀਂ ਕਿਸੇ ਨੇ ਸੁਣਿਆ, ਕਿਉਂਕਿ ਅਸੀਂ ਓਨਾ ਕੁ ਸੁਣਨਾ ਚਾਹੁੰਦੇ ਹਾਂ ਜਿੰਨਾ ਕੁ ਸਾਨੂੰ ਚੰਗਾ ਲੱਗਦਾ ਹੈ। ਹੁਣ ਉਹ ਗ੍ਰੰਥੀਆਂ ਦੇ ਹਾਲਾਤ, ਪਿੱਛੇ ਵੀ ਮੈਨੂੰ 1.5 ਸਾਲ ਪਹਿਲਾਂ ਇੱਕ ਸਿੰਘ ਦਾ ਫੋਨ ਆਇਆ, ਕਹਿੰਦਾ ਬਾਬੇ ਬਾਰਿਸ਼ਾਂ ਬੜੀਆਂ ਹੋਈਆਂ ਨੇ ਤੇ ਛੱਤ ਨਾ ਜਾ ਪਵੇ ਕਿਤੇ। ਤੇ ਚਲੋ ਜਿੰਨੀ ਸਮਰੱਥਾ ਸੀ ਆਪਾਂ ਸੇਵਾ ਪਾਣੀ ਕੀਤੀ, ਕਿਉਂਕਿ ਮੈਂ NGO ਵਗੈਰਾ ਚਲਾਉਣ ਦੇ ਹੱਕ 'ਚ ਨਹੀਂ, ਨਾ ਮੈਂ ਇਹਨਾਂ ਕੰਮਾਂ 'ਚ ਪੈਂਦਾ। ਪੈਸੇ 'ਚ ਕਰਪਸ਼ਨ ਆ ਜਾਂਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਨਸਾਨ ਆ ਨਾ ਆਖਰ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ, ਹੋਰ ਫਿਰ ਕੀ ਹਾਲ ਚਾਲ ਨੇ? ਕੱਲ੍ਹ ਨਾ ਇੱਕ ਖਬਰ ਅੱਖਾਂ ਸਾਹਮਣੇ ਗੁਜ਼ਰੀ ਹੈ, ਇੱਕ ਨੌਜਵਾਨ ਪਾਠੀ ਸਿੰਘ ਜਿਹਦੇ ਉੱਤੇ ਛੱਤ ਡਿੱਗੀ ਘਰ ਦੀ ਤੇ ਉਹ ਮਰ ਗਿਆ ਵਿਚਾਰਾ। ਮੈਂ ਅਕਸਰ ਨਾ ਇਹ ਜ਼ਿਕਰ ਕਰਦਾ ਹੁੰਦਾ ਕਿ ਜਿੰਨੀਆਂ ਵੀ ਪੰਜਾਬ ਦੀਆਂ ਜਾਂ ਦੁਨੀਆ ਭਰ ਜਿੰਨੀਆਂ ਵੀ ਕਮੇਟੀਆਂ ਨੇ, ਇਹ ਸਾਰਿਆਂ ਉੱਤੇ ਜਿੰਨੇ ਕਾਬਜ਼ ਨੇ ਉਹ ਸਾਰੇ ਕਾਮਰੇਡ ਨੇ, ਜਿਨ੍ਹਾਂ ਦਾ ਧਰਮ ਨਾਲ ਕੋਈ ਲੈਣ ਦੇਣ ਨਹੀਂ ਹੈ, ਜਿਨ੍ਹਾਂ ਦਾ ਗੁਰਬਾਣੀ ਨਾਲ, ਜਿਨ੍ਹਾਂ ਦਾ ਇਨਸਾਨੀਅਤ ਨਾਲ, ਜਿਨ੍ਹਾਂ ਦਾ ਦਇਆ ਨਾਲ ਕੋਈ ਲੈਣ ਦੇਣ ਨਹੀਂ ਹੈ। ਕਿਉਂਕਿ ਇਹ ਲੋਕ ਪੈਸੇ ਕਰਕੇ, ਪ੍ਰਭੁਤਾ ਕਰਕੇ, ਸੱਤਾ ਕਰਕੇ ਕਾਬਜ਼ ਹੁੰਦੇ ਨੇ। ਤੇ ਇਹਨਾਂ ਲੋਕਾਂ ਦਾ ਜਿਹੜਾ ਜੀਵਨ, ਚਾਹੇ ਉਹ ਪਿੰਡ ਦਾ ਚੌਧਰੀ ਹੈ ਜਾਂ ਸਰਪੰਚ ਹੈ ਜਾਂ ਨੰਬਰਦਾਰ ਹੈ, ਮੈਂ ਕਰੀਬਨ ਕਰੀਬਨ ਸਾਰੀ ਦੁਨੀਆ ਘੁੰਮਿਆ, ਮੈਨੂੰ ਇੱਕ ਵੀ ਗੁਰੂ ਘਰ ਦਾ ਜਿਹੜਾ ਪ੍ਰਬੰਧਕ ਹੈ ਨਾ, ਉਹ ਗੁਰਮੁਖ ਨਹੀਂ ਮਿਲਿਆ ਮੈਨੂੰ ਅਜੇ ਤੱਕ। ਉਹ ਡਰਾਮੇ ਕਰਦੇ ਨੇ, ਪਰ ਕਿਉਂਕਿ ਹੁਣ ਦੇਖ ਲਈ ਦੀ ਅੱਖ ਹੈਗੀ ਹੈ। ਕੋਵਿਡ ਦੇ ਵਿੱਚ ਵੀ ਨਾ ਮੈਂ ਇੱਕ ਆਵਾਜ਼ ਚੱਕੀ ਸੀ ਵੀ ਆਹ ਤੁਸੀਂ ਜਿਹੜੇ ਲੰਗਰ ਖਰਾਬ ਕਰ ਰਹੇ ਹੋ ਲਾ ਲਾ ਕੇ ਥਾਂ ਥਾਂ ਭਈਆਂ ਦੇ, ਉਹ ਤੇ ਸ਼ਾਮ ਨੂੰ ਚਿਕਨ ਚੌਲ ਖਾਂਦੇ ਨੇ, ਤੁਸੀਂ ਦਾਲਾਂ ਦੇ ਰਹੇ ਹੋ, ਕਿੱਥੇ ਖਾਣਗੇ ਉਹ? ਆਪਣੇ ਗ੍ਰੰਥੀਆਂ ਦੇ, ਆਪਣੇ ਪਾਠੀ ਸਿੰਘਾਂ ਦੇ ਘਰ ਭਰੋ। ਤੇ ਇੰਗਲੈਂਡ ਦੇ ਇੱਕ ਬੜੇ ਵੱਡੇ ਚੈਨਲ ਨੇ ਮੇਰੀ ਇਸੇ ਆਵਾਜ਼ ਤੋਂ 1 ਕਰੋੜ ਤੋਂ ਵੱਧ ਰੁਪਈਆ ਇਕੱਠਾ ਕਰਕੇ ਤੇ ਦਿੱਤਾ ਨਹੀਂ ਕਿਸੇ ਨੂੰ ਵੀ। ਫਿਰ ਇੱਕ ਸੱਜਣ ਸੀ ਆਪਣਾ, ਉੱਥੋਂ ਜੌਬ ਛੱਡ ਗਿਆ ਸੀਗਾ ਵਿੱਚੋਂ। ਫਿਰ ਦਿੱਲੀ ਵੀ ਮੈਂ ਸਿਰਸਾ ਸਾਹਿਬ ਨੂੰ ਕਿਹਾ ਸੀ ਵੀ ਘੱਟੋ ਘੱਟ ਰਾਗੀ ਸਿੰਘਾਂ ਦੇ, ਗ੍ਰੰਥੀ ਸਿੰਘਾਂ ਦੇ ਘਰ ਜਿਹੜੇ ਰਾਸ਼ਨ ਨਾ ਭਰੋ।
ਅੱਜ ਸਿੱਖਾਂ ਦੀ ਇਹ ਜਿਹੜੀ ਬਦਹਾਲੀ ਹੈ ਨਾ, ਇਹਦਾ ਕਾਰਨ ਸਿੱਖ ਖੁਦ ਨੇ। ਮੈਂ ਹੁਣੇ ਇੱਕ ਪੋਡਕਾਸਟ ਦੇਖ ਰਿਹਾ ਸੀ ਕਿਸੇ ਦਾ ਆਂਧਰਾ ਪ੍ਰਦੇਸ਼ ਚੋਂ, ਉਹ ਪੰਜਾਬ ਦੀ ਕਨਵਰਜਨ ਤੇ ਗੱਲ ਕਰ ਰਿਹਾ ਸੀਗਾ। ਤੇ ਮੈਂ ਅੱਗੇ ਵੀ ਕਹਿੰਦਾ ਵੀ ਕਿਉਂ ਗਰੀਬ ਸਿੱਖ ਕਨਵਰਟ ਨਾ ਹੋ ਜਾਏ ਯਾਰ, ਜਿਹੜਾ ਆਪਣੀ ਧੀ ਦੇ ਵਿਆਹ ਤੇ ਚੱਜ ਦਾ ਰਾਗੀ ਭੱਟ ਨਹੀਂ ਸੱਦ ਸਕਦਾ, ਚੱਜ ਦਾ ਗ੍ਰੰਥੀ ਨਹੀਂ ਸੱਦ ਸਕਦਾ ਨਾ। ਅਸੀਂ ਕਹਿੰਦੇ ਹਾਂ ਕਿ ਇਹ ਗ੍ਰੰਥੀ ਗੁਰੂ ਕੇ ਵਜ਼ੀਰ ਨੇ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਝੂਠ ਹੈ। ਮੇਰੀ ਇੱਕ ਵੀਡੀਓ ਬੜੀ ਵਾਇਰਲ ਗਈ ਜਿਸ 'ਚ ਮੈਂ ਕਿਹਾ ਸੀ ਜਿਹੜਾ ਸਭ ਤੋਂ ਨਖਿੱਧ ਬੰਦਾ ਪਾਠੀ ਬਣਦਾ ਹੈ, ਹਨਾ, ਉਹ ਕੱਟ ਕੇ ਬੜੀ ਚੱਲੀ ਸੀਗੀ, ਪਰ ਉਹਦਾ ਜਿਹੜਾ ਅਗਲਾ ਹਿੱਸਾ ਨਹੀਂ ਕਿਸੇ ਨੇ ਸੁਣਿਆ, ਕਿਉਂਕਿ ਅਸੀਂ ਓਨਾ ਕੁ ਸੁਣਨਾ ਚਾਹੁੰਦੇ ਹਾਂ ਜਿੰਨਾ ਕੁ ਸਾਨੂੰ ਚੰਗਾ ਲੱਗਦਾ ਹੈ। ਹੁਣ ਉਹ ਗ੍ਰੰਥੀਆਂ ਦੇ ਹਾਲਾਤ, ਪਿੱਛੇ ਵੀ ਮੈਨੂੰ 1.5 ਸਾਲ ਪਹਿਲਾਂ ਇੱਕ ਸਿੰਘ ਦਾ ਫੋਨ ਆਇਆ, ਕਹਿੰਦਾ ਬਾਬੇ ਬਾਰਿਸ਼ਾਂ ਬੜੀਆਂ ਹੋਈਆਂ ਨੇ ਤੇ ਛੱਤ ਨਾ ਜਾ ਪਵੇ ਕਿਤੇ। ਤੇ ਚਲੋ ਜਿੰਨੀ ਸਮਰੱਥਾ ਸੀ ਆਪਾਂ ਸੇਵਾ ਪਾਣੀ ਕੀਤੀ, ਕਿਉਂਕਿ ਮੈਂ NGOs ਵਗੈਰਾ ਚਲਾਉਣ ਦੇ ਹੱਕ 'ਚ ਨਹੀਂ ਹਾਂ, ਨਾ ਮੈਂ ਇਹਨਾਂ ਕੰਮਾਂ 'ਚ ਪੈਂਦਾ। ਪੈਸੇ 'ਚ ਕਰਪਸ਼ਨ ਆ ਜਾਂਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਨਸਾਨ ਆ ਨਾ ਆਖਰ ਅਸੀਂ ਕਿੰਨੀ ਵੀ ਕੋਸ਼ਿਸ਼ ਕਰ ਲਈਏ, ਅਸੀਂ ਯਾਰ ਕਿਤੇ ਨਾ ਕਿਤੇ ਡੋਲ ਸਕਦੇ ਹਾਂ ਨਾ। ਇਸ ਕਰਕੇ ਮੈਂ ਜਦੋਂ ਰਵੀ ਸਿੰਘ ਖਾਲਸਾ ਨਾਲ ਪੰਗਾ ਪਿਆ ਸੀ, ਉਦੋਂ ਵੀ ਜਿਹੜੇ ਸ਼ਹੀਦ ਪਰਿਵਾਰ ਮੇਰੇ ਕੋਲ ਆਏ ਸੀ, ਉਹਨਾਂ ਨੂੰ ਮੈਂ ਡਾਇਰੈਕਟ ਕਰਤਾ ਸੀ, ਬਾਹਰਲੇ ਸਿੱਖਾਂ ਨਾਲ ਇਨਵੋਲਵ ਨਹੀਂ ਸੀ, ਅਭੀ ਆਪੇ ਚੱਕੋ ਨੰਬਰ, ਆਪੇ ਪੈਸੇ ਦਿਓ, ਮੈਨੂੰ ਇਨਵੋਲਵ ਨਾ ਕਰੋ। ਮਨ ਹੈ ਡੋਲ ਸਕਦਾ ਹੈ, ਐਸਾ ਕੋਈ ਦਾਅਵਾ ਨਹੀਂ ਹੈ। ਪਰ ਇਹ ਗ੍ਰੰਥੀ ਸਿੰਘਾਂ ਦੇ ਜਿਹੜੇ ਹਾਲਾਤ ਨੇ, ਮੈਂ ਫਿਰ ਕਰਦਾ ਵੀ ਸਭ ਤੋਂ ਸੰਸਾਰ ਦਾ ਵੱਡਾ ਝੂਠ ਹੈ ਕਿ ਗੁਰੂ ਕੇ ਵਜ਼ੀਰ ਨੇ। ਇਹਨਾਂ ਦੀ ਔਕਾਤ ਤੇ ਭਈਆਂ ਤੋਂ ਹੀ ਬਹੁਤ ਡਿੱਗੀ ਹੋਈ ਹੈ। ਮਤਲਬ 5-5, 7-7, 10-10 ਹਜ਼ਾਰ ਦੇ ਵਿੱਚ 18-18 ਘੰਟੇ ਤੁਸੀਂ ਕੰਮ ਕਰਵਾਉਂਦੇ ਉਹਨਾਂ ਕੋਲੋਂ, ਸਾਰੇ ਟੱਬਰ ਤੋਂ। ਗ੍ਰੰਥੀ ਦੇ ਬੱਚੇ ਵੀ ਪਿੰਡ 'ਚ ਸ਼ਰਮਿੰਦੇ ਸ਼ਰਮਿੰਦੇ ਫਿਰਦੇ ਨੇ। ਮਾੜੀ ਜਿਹੀ ਗੱਲ ਹੋਏ, ਉਹ ਭਾਈ ਤੇਰੇ ਨਿਆਣੇ ਨੇ ਇਹ ਕਰਤਾ, ਉਹ ਸ਼ਿਕਾਇਤਾਂ ਦਾ ਘਰ। ਤੇ ਅੱਜ ਜੋ ਹੋਇਆ ਉਹ ਇੰਨਾ ਸੁੰਦਰ ਨੌਜਵਾਨ ਹੈ ਯਾਰ, ਮਤਲਬ ਉਸ ਪਿੰਡ ਦੇ ਜਿਹੜੇ ਘੜੰਮ ਚੌਧਰੀ ਮੈਂ ਕਹਿ ਸਕਦਾ, ਉਹਨਾਂ ਨੂੰ ਨਜ਼ਰ ਨਹੀਂ ਆਇਆ ਕਿ ਇਸ ਘਰ ਦੀ ਹਾਲਤ ਕੈਸੀ ਹੈ, ਹਨਾ। ਮੈਂ ਅਕਸਰ ਜਦੋਂ ਜਾਂਦਾ ਤੇ ਮੇਰਾ ਇਹ ਹੁੰਦਾ ਕਿ ਮੈਂ ਪ੍ਰਧਾਨਾਂ ਦੇ ਘਰਾਂ 'ਚ ਨਹੀਂ, ਮੈਂ ਗ੍ਰੰਥੀ ਸਿੰਘਾਂ ਦੇ ਘਰ 'ਚ ਰਹਿੰਦਾ ਹੁੰਦਾ, ਮੈਂ ਲੰਗਰ ਪਾਣੀ ਉੱਥੋਂ ਛਕਣਾ ਹੁੰਦਾ ਤੇ ਉਹ ਅਬਜ਼ਰਵ ਕਰਦਾ ਮੈਂ, ਕਿਉਂਕਿ ਸਾਡਾ ਸਾਰਾ ਖਾਨਦਾਨ ਵੀ ਇਸ ਲਾਈਨ 'ਚੋਂ ਆਇਆ ਨਾ। ਮੈਂ ਨਹੀਂ ਦੇਖਿਆ ਕੋਈ ਵੀ ਗ੍ਰੰਥੀ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਕੌਨਫੀਡੈਂਟ ਹੋਵੇ, ਚਾਹੇ ਉਹਦੀ ਉਮਰ ਕਿਤਨੀ ਵੀ ਹੋਵੇ, ਉਹਦੇ ਅੰਦਰ ਹੀਨਤਾ ਰਹਿੰਦੀ ਹੈ। ਇੱਕ ਦਫਾ ਇੱਕ ਬਜ਼ੁਰਗ ਕੋਲ ਰੁਕਿਆ ਸੀ ਮੈਂ, ਉਹਨਾਂ ਨੇ ਆਪ ਥੱਲੇ ਸੁੱਤੇ ਤੇ ਮੈਨੂੰ ਚਾਦਰ ਵਿਛਾ ਕੇ ਉੱਪਰ ਪਵਾਇਆ ਸੀ, ਕਿਉਂਕਿ ਉਹਨੂੰ ਇਹ ਨਹੀਂ ਸੀ ਪਤਾ ਮੈਂ ਕੌਣ ਆ, ਪਰ ਮੈਂ ਆਇਆ ਕਿਤੋਂ ਬਾਹਰੋਂ, ਇੰਨਾ ਪਤਾ ਸੀ ਉਹਨਾਂ ਨੂੰ, ਨਹੀਂ ਸੀ ਜਾਣਦੇ ਮੈਨੂੰ। ਉਹ ਡਰ ਜਾਂਦੇ ਨੇ ਵੀ ਕਿਤੇ ਕੋਈ ਕਮੇਟੀ ਦਾ ਬੰਦਾ ਨਾ ਹੋਵੇ, ਕਿਤੇ ਪ੍ਰਧਾਨ ਦਾ ਰਿਸ਼ਤੇਦਾਰ ਨਾ ਹੋਵੇ।
ਐਸੇ ਜਿਹੜੇ ਘੜੰਮ ਚੌਧਰੀ ਨੇ, ਫਿਰ NGO ਵਾਲੇ ਨੇ, ਇਹ ਜਿੰਨੇ ਵੀ ਨੇ, ਇਹਨਾਂ ਲੋਕਾਂ ਨੇ ਸਰਬੱਤ ਦੇ ਭਲੇ ਦਾ ਜਿਹੜਾ ਰਾਗ ਅਲਾਪਿਆ ਨਾ, ਉਹ ਸਿੱਖੀ ਵਾਸਤੇ ਬਹੁਤ ਖਤਰਨਾਕ ਹੈ। ਸਰਬੱਤ ਦਾ ਭਲਾ ਕਿਹਨੇ ਕਿਹਾ ਹੈ ਮੈਨੂੰ ਨਹੀਂ ਪਤਾ, ਗੁਰਬਾਣੀ ਦੇ ਕਿੱਥੇ ਲਿਖਿਆ ਮੈਨੂੰ ਨਹੀਂ ਸਮਝ ਆਈ। ਹੋ ਸਕਦਾ ਮੈਂ ਗੁਰਬਾਣੀ ਦਾ ਇੰਨਾ ਜਾਣਕਾਰ ਨਾ ਹੋਵਾਂ ਕਿ ਮੈਨੂੰ ਨਾ ਪਤਾ ਹੋਵੇ ਕਿ ਤੁਕ ਕਿੱਥੇ ਆਈ ਹੈ। ਪਰ ਮੇਰਾ ਸਵਾਲ ਹੈ ਕਿ ਸਰਬੱਤ ਦੇ ਭਲੇ ਦੇ ਵਿੱਚ ਸਿੱਖ ਨਹੀਂ ਆਉਂਦੇ? ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕਰਤਾ ਕਿ ਦਾਨ ਦਿਓ ਇਨਹੀ ਕੋ ਭਲੋ ਅਰ ਆਨ ਕੋ ਦਾਨ ਨਾ ਲਾਗਨ ਨੀਕੋ। ਜੇ ਦਾਨ ਦੇਣਾ ਤੇ ਮੇਰੇ ਗਰੀਬ ਸਿੱਖਾਂ ਨੂੰ ਦੇ, ਹੋਰ ਕਿਸੇ ਨੂੰ ਦਿੱਤਾ ਹੋਇਆ ਦਾਨ ਇਹ ਫਲੀਭੂਤ ਨਹੀਂ ਹੋਏਗਾ। ਤੇ ਕਿਤੇ ਰਵੀ ਸਿੰਘ ਖਾਲਸਾ ਏਡ ਵਾਲਾ ਜਿਹੜਾ ਉਹ ਸਾਡਾ ਅਰਬਾਂ ਰੁਪਈਏ ਜਿਹੜਾ ਉਹ ਲੁੱਟ ਕੇ ਪੰਜਾਬ ਚੋਂ ਲੈ ਜਾਂਦਾ ਹੈ। ਕਿਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਉਤਾਰਨ ਵਾਸਤੇ ਜਿਹੜੇ ਬਾਹਰ ਖਾਲਿਸਤਾਨੀ ਨੇ ਉਹ 17 ਮਿਲੀਅਨ ਡਾਲਰ ਦੇ ਲਾਗੇ ਲਾਗੇ ਉਹ ਇਹਨੂੰ ਡੋਨੇਟ ਕਰਦੇ ਸੀ। ਉਹ 17 ਮਿਲੀਅਨ ਸਿੱਖਾਂ ਦਾ ਪੈਸਾ ਸੀ ਨਾ। ਸਾਡੇ ਦੁਸ਼ਮਣਾਂ ਨੂੰ ਸਾਡੇ ਸਿਰ ਤੇ ਬਹਾ ਤਾ ਉਹਨਾਂ ਲੋਕਾਂ ਨੇ। ਸ਼੍ਰੋਮਣੀ ਕਮੇਟੀ ਦੇ ਅੰਦਰ ਨਾ ਅਹਿਲ ਲੋਕ ਕਾਬਜ਼ ਨੇ, ਦਿੱਲੀ ਕਮੇਟੀ 'ਚ ਬਦ ਦਿਮਾਗ ਨਾ ਅਹਿਲ ਲੋਕ ਕਾਬਜ਼ ਨੇ। ਆਹ ਹੁਣੇ ਮੈਂ ਸੀਸਗੰਜ ਸਾਹਿਬ ਦਾ ਕੀਰਤਨ ਸੁਣਦਾ ਪਿਆ ਸੀ, ਇਤਨਾ ਬੇਸੁਰਾ ਕੀਰਤਨ। ਮੈਂ ਪਹਿਲਾਂ ਲੱਗਾ ਸੀ ਵੀਡੀਓ ਪਾਉਣ, ਫਿਰ ਮੈਂ ਕਿਹਾ ਯਾਰ ਚਲ ਰਾਗੀ ਸਿੰਘ ਰੋਟੀ ਪਾਣੀ ਖਾਂਦਾ ਖਾਣ ਦਿਓ, ਕਿਉਂਕਿ 10,000 ਰੁਪਏ 'ਚ ਤਾਂ ਇੰਨਾ ਕੁਛ ਹੀ ਹੋਣਾ, ਕੀ ਕਰਨਾ। ਫਿਰ ਝਿੜਕਾਂ ਵਾਧੂ ਦੀਆਂ ਪ੍ਰਬੰਧਕਾਂ ਦੀਆਂ, ਹੈ ਨਾ। ਸੋ ਇਹ ਜੋ ਬਦਹਾਲੀ ਗ੍ਰੰਥੀ ਸਿੰਘਾਂ ਦੀ ਮੈਂ ਬਹੁਤ, ਪਰ ਜਿਹੜੇ ਗੁਣ ਚਾਹੀਦੇ ਨਾ ਸਿੱਖ ਹੋਣ ਵਾਸਤੇ, ਜਿਹੜੇ ਗੁਣ ਚਾਹੀਦੇ ਧਰਮੀ ਹੋਣ ਵਾਸਤੇ, ਉਹਦੇ ਚੋਂ ਇੱਕ ਵੀ ਗੁਣ ਮੈਂ ਅਜੇ ਤੱਕ ਕਿਸੇ ਪ੍ਰਬੰਧਕ ਕਮੇਟੀ 'ਚ ਨਹੀਂ ਦੇਖਿਆ। ਇਸੇ ਕਰਕੇ ਮੈਂ ਕਥਾ ਨਹੀਂ ਕਰਦਾ, ਇਸੇ ਕਰਕੇ ਸ਼ਾਇਦ ਮੈਨੂੰ ਸੱਦਦੇ ਵੀ ਨਹੀਂ ਆ, ਕਿਉਂਕਿ ਮੇਰਾ ਸੁਭਾਅ ਕਹਿਣਾ, ਚੁੱਪ ਨਹੀਂ ਕਰ ਸਕਦਾ। ਸੋ ਜੇ ਮੈਂ ਵੀ ਕਥਾ ਕਰਨੀ ਹੈ ਤੇ ਇਸ ਪੈਸੇ ਤੇ ਪਲਣਾ ਹੈ ਤਾਂ ਮੈਨੂੰ ਵੀ ਚੁੱਪ ਰਹਿਣਾ ਪੈਣਾ। ਮੈਨੂੰ ਵੀ ਪ੍ਰਧਾਨਾਂ ਸੈਕਟਰੀਆਂ ਦੇ ਅੱਗੇ, ਸਾਡੇ ਨਾ ਉੱਥੇ ਬਾਹਰ ਗੱਲ ਹੈ ਵੀ ਰਾਗੀ ਪ੍ਰਚਾਰਕ ਦੀ ਨਿਸ਼ਾਨੀ ਕੀ ਕਹਿੰਦੇ, ਉਹਦੇ ਮੋਢੇ ਨਾ ਐਨ ਅੱਗੇ ਨੂੰ ਹੋ ਜਾਂਦੇ ਐਂ ਕਰ ਕਰਕੇ ਸਾਰਿਆਂ ਨੂੰ, ਇਹ ਨਿਸ਼ਾਨੀ ਉਹਦੇ ਮੋਢੇ ਗਾਂਹ ਨੂੰ ਹੋਣਗੇ। ਸੋ ਇਹ ਚੀਜ਼ਾਂ ਨੇ ਤੇ ਕੀ ਕੌਮ ਵੀ ਜਿਹੜੀ ਬਦ ਦਿਮਾਗ ਹੈ ਉਹਨੂੰ ਤੇ ਮੈਂ ਕੁਛ ਨਹੀਂ ਕਹਿ ਸਕਦਾ ਨਾ, ਉਹ ਵੀ ਕੁਛ ਨਹੀਂ ਕਰ ਸਕਦੀ। ਇਸ ਉੱਤੇ ਮੁੱਦੇ ਬਣ ਜਾਣਗੇ, NGOs ਬਣ ਜਾਣਗੀਆਂ, ਉਹਦੇ ਚੋਂ 20 ਰੁਪਏ ਗ੍ਰੰਥੀ ਨੂੰ ਜਾਣਗੇ, 80 ਰੁਪਏ ਆਪ ਖਾਣਗੇ, ਹੈ ਨਾ। ਇਹ ਤੇ ਬਿਜ਼ਨਸ ਹੋ ਸਕਦਾ ਹੈ, ਪਰ ਇਹ ਤੇ ਭਲਾ ਕਿਸੇ ਦਾ ਨਹੀਂ ਹੋ ਸਕਦਾ।
ਮੈਂ ਜਿੱਦਣ ਦਾ ਆਇਆ, ਅਸੀਂ ਤਕਰੀਬਨ ਹਰ 40 ਦਿਨ 'ਚ ਇੱਕ ਅਖੰਡ ਪਾਠ ਸਾਹਿਬ ਕਰਾਉਂਦੇ। ਮੈਨੂੰ ਨਹੀਂ ਯਾਦ ਕਿ ਮੇਰੇ ਕਿਸੇ ਵੀ ਸਮਾਗਮ ਤੇ ਮੈਂ ਗਿਆ ਹੋਵਾਂ, ਮੈਂ ਹੋਰ ਜਾਈਦਾ, ਕਿਤੇ ਮੈਨੂੰ ਛੇ ਪਾਠੀ ਸਿੰਘ ਲੱਭੇ ਹੋਣ ਕਿਸੇ ਇੱਕ ਜਗ੍ਹਾ ਦੇ ਉੱਤੇ। ਤਿੰਨ ਪਾਠੀ ਪਾਠ ਕਰਦੇ ਨੇ। ਪਹਿਲਾਂ ਸਾਡੇ ਵੇਲੇ ਸੱਤ ਹੁੰਦੇ ਸੀਗੇ, ਕੋਈ ਨਾਲ ਫਿਰ ਧੂਪਚੀਆ ਤੇ ਉਹ ਦੇਗ ਕਰਨ ਵਾਲਾ, ਜਗਾਉਣ ਵਾਲਾ, ਪੰਜ ਹੋਏ, ਹੁਣ ਤੇ ਤਿੰਨ ਕੁ ਰਹਿ ਗਏ ਨੇ। ਤਿੰਨ ਪਾਠੀ ਕੀ ਪਾਠ ਕਰਦੇ ਹੋਣਗੇ ਤੇ ਤੁਹਾਨੂੰ ਉਹਦਾ ਕੀ ਫਲ ਮਿਲਦਾ ਹੋਏਗਾ? ਤਿੰਨ ਪਾਠੀ ਮਤਲਬ 6 ਘੰਟੇ ਬਾਅਦ ਡਿਊਟੀ ਆਉਂਦੀ ਹੋਏਗੀ। ਅੱਜ ਬੜੇ ਬੜੇ ਪਾਠੀ ਸਿੰਘ, ਹੁਣ ਨਾ ਇੱਕ ਟ੍ਰੈਂਡ ਚੱਲ ਪਿਆ ਫੂਡ ਦਾ, ਉਹ ਬੜੀ ਅੱਛੀ ਗੱਲ ਚੱਲੀ ਹੈ। ਤੇ ਉਹ ਆਪਣਾ ਕਾਰੋਬਾਰ ਛੱਡ ਕੇ ਤੇ ਉਹ ਕੋਈ ਮਤਲਬ ਬਰਗਰ ਵੇਚ ਰਿਹਾ ਹੈ, ਕੋਈ ਕੁਲਚੇ ਲਾ ਰਿਹਾ ਹੈ, ਰੋਟੀ ਤੇ ਅੱਛੀ ਖਾ ਰਹੇ ਨਾ, ਕਿਸੇ ਦੀ ਗੁਲਾਮੀ ਤੇ ਨਹੀਂ ਕਰ ਰਹੇ ਨਾ, ਕਿਸੇ ਦੀ ਜੀ ਹਜ਼ੂਰੀ ਤੇ ਨਹੀਂ ਨਾ ਕਰ ਰਹੇ। ਸੋ ਇਹ ਬੜਾ ਵੱਡਾ ਝੂਠ ਬੋਲਿਆ ਗਿਆ ਕਿ ਜਿਹੜਾ ਗ੍ਰੰਥੀ ਹੈ ਇਹ ਗੁਰੂ ਕਾ ਵਜ਼ੀਰ ਹੈ। ਗੁਰੂ ਕਾ ਵਜ਼ੀਰ ਨਹੀਂ ਹੈ, ਇਹ ਪ੍ਰਧਾਨ ਦਾ ਵੀ ਨੌਕਰ ਹੈ, ਇਹ ਸਕੱਤਰ ਦਾ ਵੀ ਨੌਕਰ ਹੈ, ਇਹ ਖਜ਼ਾਨਚੀ ਦਾ ਵੀ ਨੌਕਰ ਹੈ, ਇਹ ਪਿੰਡ ਦਾ ਜਿਹੜਾ ਚੌਂਕੀਦਾਰ ਹੈ ਉਹਦਾ ਵੀ ਨੌਕਰ ਹੈ। ਇਹਦੀ ਇਹ ਔਕਾਤ ਹੈ ਗ੍ਰੰਥੀ ਸਿੰਘ ਦੀ। 5-5, 6-6 ਹਜ਼ਾਰ ਦੇ ਵਿੱਚ ਤੁਸੀਂ ਰੱਖੇ ਹੋਏ ਨੇ। ਅਖੰਡ ਪਾਠ ਸਾਹਿਬ, ਮਤਲਬ ਆਪਣੀ ਰਿਸ਼ਤੇਦਾਰੀ ਮੈਂ ਗੱਲ ਦੱਸ ਰਿਹਾ, ਵਿਆਹ ਤੇ ਲਾਤਾ 28-29 ਲੱਖ ਤੇ ਰਾਗੀ ਸਿੰਘਾਂ ਨੂੰ 5100 ਦੇਣ ਲੱਗੇ ਮੌਤ ਪੈਂਦੀ ਸੀ। ਐਸੇ ਵੀ ਚੀਜ਼ਾਂ ਦੇਖੀਆਂ ਸੀ। ਮਤਲਬ ਜੇ ਉਹ ਕਹੇ ਨਾ ਕਿ ਅਖੰਡ ਪਾਠ ਸਾਹਿਬ ਦੀ ਭੇਟਾ ਜਿਹੜੀ ਹੈ ਉਹ 11,000, ਤੇ ਚੀਕਾਂ 11,000, ਤੇ ਲੰਗਰ ਤੇ ਹਲਵਾਈ ਨੂੰ 2 ਲੱਖ ਦੇ ਦੇਣਗੇ। ਉਹ ਤੇ 7100 ਕਹਿੰਦਾ, ਉਹ ਤੇ ਬਾਬਾ 6500 ਮੰਗਦਾ ਹੈ। ਕੀ ਤੁਸੀਂ ਕਰ ਰਹੇ ਹੋ? ਇਹਦੇ ਨਾਲ ਕੀ ਕੁਝ ਪ੍ਰਾਪਤ ਹੋਣਾ ਹੈ? ਇਸੇ ਕਰਕੇ ਕਨਵਰਜਨ ਜਿਹੜੀ ਮਾਸ ਲੈਵਲ ਤੇ ਹੋ ਰਹੀ ਹੈ। ਔਰ ਐਸਾ ਧਰਮ ਛੱਡ ਵੀ ਜਾਣਾ ਚਾਹੀਦਾ ਫਿਰ। ਮੈਂ ਤਾਂ ਖੁਦ ਅੱਜ ਦੁਖੀ ਹੋ ਗੱਲ ਕਹਿ ਰਿਹਾ ਕਿ ਯਾਰ ਉਹ ਨੌਜਵਾਨ ਛੱਤ ਡਿੱਗਣ ਨਾਲ ਮਰ ਗਿਆ ਯਾਰ। ਤੁਹਾਡੇ ਪਿੰਡ ਦਾ ਗ੍ਰੰਥੀ ਸਿੰਘ ਹੋਵੇ, ਜਿਹੜਾ ਤੁਹਾਡੇ ਬਾਬੇ ਨੂੰ ਸਾਂਭਦਾ ਹੋਵੇ। ਅੱਜ ਗ੍ਰੰਥੀ ਸਿੰਘ ਸਾਰੇ ਖਤਮ ਕਰ ਦੋ ਨਾ ਪੰਜਾਬ ਚੋਂ, ਦੁਨੀਆ ਦੇ ਵਿੱਚੋਂ, ਤੇ ਸਾਰੇ ਗੁਰਦੁਆਰੇ ਬੰਦ ਹੋ ਜਾਣਗੇ। ਅੱਜ ਅਗਰ ਸਾਰੇ ਗ੍ਰੰਥੀ ਇਹ ਤਹੱਈਆ ਕਰ ਲੈਣ ਵੀ ਅਸੀਂ ਬਾਈਕਾਟ ਕੀਤਾ, ਅਸੀਂ ਨਹੀਂ ਪ੍ਰਕਾਸ਼ ਕਰਨਾ ਮਹਾਰਾਜ ਦਾ, ਤੇ ਸਾਰੇ ਦੁਨੀਆ ਦੇ ਗੁਰੂ ਘਰ ਬੰਦ ਹੋ ਜਾਣਗੇ।
ਇੰਨੀ ਤਾਕਤ ਹੈ ਗ੍ਰੰਥੀ ਦੀ। ਗ੍ਰੰਥੀ ਨਾ ਹੋ ਤੇ ਮਹਾਰਾਜ ਪ੍ਰਕਾਸ਼ ਕਿਹਨੇ ਕਰਨਾ ਹੈ? ਕਿਉਂਕਿ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਕਿ ਬਾਬਾ ਸਿੱਧਾ ਕਿਹੜੇ ਪਾਸੇ ਹੁੰਦਾ ਵਾ। ਇਹ ਔਕਾਤ ਆ ਕਮੇਟੀਆਂ ਦੀ। ਸੋ ਦੋ ਥਾਵਾਂ ਤੇ ਤੁਹਾਨੂੰ ਸਿਰੇ ਦੇ ਨਖਿੱਧ ਲੋਕ ਮਿਲਣਗੇ, ਇੱਕ ਸਿਆਸਤ ਵਿੱਚ ਤੇ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿੱਚ। ਜੇ ਸੂਝਵਾਨ ਹੁੰਦੇ ਤੇ ਅੱਜ ਪੰਥ ਦੀ ਇਹ ਹਾਲਤ ਹੁੰਦੀ? ਜੇ ਇਹ ਸੂਝਵਾਨ ਹੁੰਦੇ ਤੇ ਅੱਜ ਗ੍ਰੰਥੀ ਸਿੰਘ ਵਿਚਾਰੇ ਇੰਨੀ ਪਸਮਾਨਦਗੀ 'ਚ ਹੁੰਦੇ, ਉਹਨਾਂ ਦਾ ਪਰਿਵਾਰ? ਗ੍ਰੰਥੀ ਸਿੰਘਾਂ ਦੇ ਘਰਾਂ 'ਚ ਬੂਹੇ ਬੜੇ ਘੱਟ ਹੁੰਦੇ ਨੇ, ਕੋਈ ਪ੍ਰਾਈਵੇਟ ਲਾਈਫ ਨਹੀਂ ਹੈ, ਦੋ ਘੜੀ ਆਪਣੀ ਵਾਈਫ ਨਾਲ ਬੈਠ ਨਹੀਂ ਸਕਦਾ, ਜਿਹੜਾ ਮਰਜ਼ੀ ਲੱਤ ਮਾਰ ਕੇ ਅੰਦਰ ਆ ਵੜਦਾ। ਉਹ ਵਿਚਾਰੀ ਘਰ ਦੀ ਗ੍ਰੰਥੀ ਸਾਰੇ ਪਿੰਡ ਦੀ ਚਾਹ ਬਣਾਉਣ ਜੋਗੀ ਹੈਂ। ਫਿਰ ਉਹ ਬੋਧੀ ਭਿਕਸ਼ੂਆਂ ਵਾਂਗ ਉਸ ਗਜਾ ਕਰਦਾ ਫਿਰਦਾ, ਵਿੱਚ ਹੀ ਮਾਂਹਾਂ ਦੀ ਦਾਲ, ਵਿੱਚ ਟੀਂਡੇ, ਵਿੱਚ ਬਤਾਊਂ ਤੇ ਵਿੱਚ ਇਹ ਤੇ ਵਿੱਚ ਉਹ ਤੇ ਸੁੱਕੀਆਂ ਰੋਟੀਆਂ। ਤੇ ਤੁਸੀਂ ਕੀ ਤੁਹਾਨੂੰ ਲੱਗਦਾ ਹੈ ਬਹੁਤ ਕੋਈ ਇਹ ਤੁਸੀਂ ਦੁਨੀਆ ਦਾ ਰਾਜ ਕਰ ਲਓਗੇ ਇਸ ਤਰੀਕੇ ਦੇ ਨਾਲ? ਅਜੇ ਪੰਜਾਬ ਚੋਂ ਬਾਹਰ ਜਿਹੜੇ ਹਾਲਾਤ ਨੇ ਨਾ, ਉਹ ਥੋੜ੍ਹੇ ਜਿਹੇ ਬਿਹਤਰ ਹੋਏ ਨੇ, ਜਿਹੜੇ ਮੈਂ ਦੇਖ ਰਿਹਾ, ਮੈਂ ਜਾ ਕੇ ਆਇਆ, ਥੋੜ੍ਹੇ ਜਿਹੇ ਅੱਛੇ ਨੇ, ਇੰਨੇ ਜ਼ਿਆਦਾ ਨਹੀਂ ਪਰ ਥੋੜ੍ਹਾ ਜਿਹਾ ਫਰਕ ਤੇ ਹੈ ਪੰਜਾਬ ਨਾਲੋਂ। ਪੰਜਾਬ ਦੇ ਪਿੰਡਾਂ ਦੇ ਅਗਰ ਗੁਰਦੁਆਰੇ ਦੇਖੀਏ ਔਰ ਉਹਨਾਂ 'ਚ ਗ੍ਰੰਥੀ ਸਿੰਘ ਦੇਖੀਏ ਤੇ ਬਹੁਤ ਬੁਰੀ ਹਾਲਤ ਹੈ। ਸੋ ਮੈਨੂੰ ਨਹੀਂ ਪਤਾ ਕਿ ਇਹਦਾ ਕੀ ਹੱਲ ਹੋ ਸਕਦਾ ਹੈ, ਕਿਉਂਕਿ ਕਾਬਜ਼ ਕਾਮਰੇਡ ਨੇ, ਮੱਥਾ ਟੇਕਣ ਵਾਲੇ ਮੂਰਖ ਨੇ, ਮਹਾ ਉਖਲ ਨੇ, ਡੰਗਰ ਨੇ ਤੇ ਗ੍ਰੰਥੀ ਵਿਚਾਰੇ ਨੇ, ਪੂਰੇ ਪਿੰਡ ਦੇ ਨੌਕਰ ਨੇ, ਅੱਤਿਆਚਾਰ ਦੇ ਮਾਰੇ ਨੇ। ਮਤਲਬ ਪਿੰਡ ਦੀ ਵਸੋਂ ਕਿੰਨੀ ਹੈ? 500 ਲਾ ਲਓ, 300 ਲਾ ਲਓ, ਠੀਕ ਹੈ। ਕਮੇਟੀ ਦੀ ਤਨਖਾਹ ਤੋਂ ਉੱਪਰ ਜੇ ਹਰ ਘਰ 200-200 ਮਹੀਨੇ ਦਾ ਲਾ ਦੇ ਤੇ ਗ੍ਰੰਥੀ ਸਿੰਘ ਚੰਗਾ ਨਾ ਜੇ। ਗੁਰਦੁਆਰੇ ਦੀ ਬਿਲਡਿੰਗਾਂ ਵੀ ਬਣਾਉਂਦੇ ਹੋ ਤੁਸੀਂ, ਗ੍ਰੰਥੀਆਂ ਦੇ ਘਰ ਨਹੀਂ ਬਣ ਸਕਦੇ? ਸੋ ਇਹ ਗੱਲਾਂ ਕਹਿ ਲੈਣੀਆਂ, ਥੋੜ੍ਹਾ ਮਨ ਹਲਕਾ ਹੋ ਜਾਂਦਾ, ਬਾਕੀ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਕਿਉਂਕਿ ਨਾ ਕਿਸੇ ਇਹਦੇ ਜਿਵੇਂ ਪਹਿਲੀ ਮੈਂ ਕੋਵਿਡ 'ਚ ਗੱਲ ਕੀਤੀ ਸੀ ਗ੍ਰੰਥੀ ਸਿੰਘਾਂ ਦੀ, ਤੇ ਉਹ ਇੰਗਲੈਂਡ ਦੇ ਇੱਕ ਚੈਨਲ ਨੇ ਕਰੋੜ ਤੋਂ ਵੱਧ ਰੁਪਏ ਇਕੱਠਾ ਕਰ ਲਿਆ ਸੀਗਾ, ਤੇ ਇਹ ਇਸ ਵੀਡੀਓ ਤੋਂ ਵੀ ਠੱਗਾਂ ਨੇ ਪੈਸੇ ਫਿਰ ਇਕੱਠੇ ਕਰ ਲੈਣੇ ਆ, ਆਈਡੀਆ ਹੈ ਨਾ ਸਾਰਿਆਂ ਨੂੰ, ਪਰ ਭਲਾ ਨਹੀਂ ਹੋਣਾ ਕਿਸੇ ਦਾ ਤੇ ਭਲਾ ਤੁਹਾਡਾ ਵੀ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।